ਤੁਹਾਡੀ ਵੀ ਬਾ ਕਮਾਲ ਜਿਹੜੀ ਹੈਗੀ ਇਸ ਵਿੱਚ ਐਕਟਿੰਗ ਦੇਖਣ ਨੂੰ ਮਿਲੀ ਹੈਗੀ ਆ।
ਇੰਨੀ ਪੰਜਾਬੀ ਨਹੀਂ ਬੋਲੇ ਸੀਗੀ ਔਰ ਹੁਣ ਵੀ ਸ਼ਾਇਦ ਮੇਰੀ ਇੰਨੀ ਅੱਛੀ ਹੈ ਨਹੀਂ, ਬਟ ਉੱਥੇ ਉਹ ਕਲਚਰ ਨੂੰ ਫੀਲ ਕਰਕੇ, ਉਹ ਮਾਹੌਲ ਨੂੰ ਫੀਲ ਕਰਕੇ ਨਾ ਮੈਨੂੰ ਬਹੁਤ ਆਪਣਾਪਨ ਲੱਗ ਗਿਆ। ਪਿਆਰ ਨਾਲ ਦੇਖੋ, ਫੈਮਿਲੀ ਨਾਲ ਦੇਖੋ, ਬਸ ਇਹ ਕਹਾਂਗੀ। ਬਾਕੀ ਯੂਥ ਨੂੰ ਤਾਂ ਅੱਛਾ ਇੱਕ ਅ, ਮਿਲਿਆ ਹੋਏਗਾ ਕੁਝ ਸਾਡੀ ਮੂਵੀ ਚੋਂ ਸਿੱਖਣ ਨੂੰ ਕਿ ਇੱਕ ਦੋਸਤੀ ਤੇ ਇੱਕ ਪਿਆਰ ਕਿੱਦਾਂ ਦਾ ਹੁੰਦਾ ਹੈ। ਦੇਖਿਆ ਹੋਣਾ ਹੈ ਕਿ ਜਿੱਦਾਂ ਸਾਡੀ ਮੂਵੀ ਨੇ ਇੰਨੀ ਧਮਾਲ ਮਚਾਈ, ਕਿਉਂ? Because of ਸਾਰੇ ਜਿੰਨੇ ਵੀ ਐਕਟਰ ਨੇ, ਡਾਇਰੈਕਟਰ ਨੇ, ਲਾਈਕ ਪ੍ਰੋਡਿਊਸਰ ਨੇ, ਉਹਨਾਂ ਨੇ ਇੰਨੀ ਮਿਹਨਤ ਕੀਤੀ ਹੈ ਮੂਵੀ 'ਚ ਤੇ ਉਹਨਾਂ ਦੀ ਮਿਹਨਤ ਦਿਖ ਰਹੀ ਹੈ। ਤੇ ਪਲੱਸ ਉਹਨਾਂ ਨੇ ਜਿਹੜਾ ਸਾਨੂੰ ਇੱਕ ਅਟਾਇਰ ਕੀਤਾ ਹੈ ਨਾ ਪੰਜਾਬੀ ਮੂਵੀ ਦਾ, ਪੁਰਾਣੇ ਰਿਵਾਜ ਦਾ, ਉਹ ਬਹੁਤ ਸੋਹਣਾ ਨਿਕਲ ਕੇ ਆ ਰਿਹਾ ਤੇ ਅ, ਮੈਂ ਬਹੁਤ ਖੁਸ਼ ਹਾਂ ਕਿ ਲੋਕੀ ਸਾਡੀ ਮੂਵੀ ਨੂੰ ਬਹੁਤ ਪਿਆਰ ਦੇ ਰਹੇ ਨੇ।
ਐਕਟਿੰਗ ਦੇ ਨਾਲ ਨਾਲ ਤੁਹਾਡੀ ਵੀ ਬਾ ਕਮਾਲ ਜਿਹੜੀ ਹੈਗੀ ਇਸ ਵਿੱਚ ਐਕਟਿੰਗ ਦੇਖਣ ਨੂੰ ਮਿਲੀ ਹੈਗੀ ਆ। ਅ, ਤੁਸੀਂ ਪਹਿਲਾਂ ਵੀ ਮਤਲਬ ਟ੍ਰੈਂਡਿੰਗ ਦੇ ਵਿੱਚ ਚੱਲਦੇ ਰਹੇ ਹੋ ਤੇ ਹੁਣ ਹੈ ਇਹ ਚੀਜ਼ਾਂ, ਜੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਫਿਲਮਾਂ ਜਾਂ ਤੁਸੀਂ ਹੋਰ ਕਿਤੇ ਬਾਲੀਵੁੱਡ ਜਾਂ ਕਿਤੇ ਹੋਰ ਹਾਲੀਵੁੱਡ ਦੇ ਵਿੱਚ ਜਾਣ ਦੀ ਕੁਝ ਹੈ ਮਨ 'ਚ?
ਅ, ਹਲੇ ਮੈਂ ਇੱਕ ਪ੍ਰੋਜੈਕਟ ਕਰ ਚੁੱਕੀ ਹਾਂ, ਉਹ ਪੰਜਾਬੀ ਹੈ ਪ੍ਰੋਜੈਕਟ ਜਿਹਦਾ ਪ੍ਰੀ ਪ੍ਰੋਡਕਸ਼ਨ ਚੱਲ ਰਿਹਾ ਹੈ। I hope ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਨਵਰੀ ਫਰਵਰੀ ਤੱਕ ਆ ਜਾਏਗੀ, ਉਹ on air ਹੋ ਚੁੱਕੀ ਹੈ। ਤੇ ਮੇਰਾ ਫਿਰ ਨੈਕਸਟ ਪ੍ਰੋਜੈਕਟ ਮੁੰਬਈ 'ਚ ਹੈ, ਮੇਰਾ ਇੱਕ ਸੀਰੀਜ਼ ਵੀ ਆ ਰਹੀ ਹੈ ਤੇ I hope Baba ji ਦੀ ਮਿਹਰ ਹੈ ਕਿ ਮੈਂ ਹੁਣ ਪੰਜਾਬੀ ਇੰਡਸਟਰੀ 'ਚ ਆ ਜਾ।
ਪੰਜਾਬੀਆਂ ਦੇ ਪਿਆਰ ਕਿਸ ਤਰ੍ਹਾਂ ਦਾ ਲੱਗਿਆ? ਮਤਲਬ ਕੁਝ ਲੱਗਿਆ ਜਿਵੇਂ ਠੇਠ ਪੰਜਾਬੀ ਬੋਲਣੀ ਪਈ, ਲੋਕਾਂ 'ਚ ਰਹੇ ਹੋ, ਉੱਥੇ ਕੁਝ ਫਰਕ ਲੱਗਿਆ?
ਬਹੁਤ ਫਰਕ ਲੱਗਿਆ ਕਿਉਂਕਿ ਮੈਂ ਕਦੇ ਵੀ ਇੱਦੀ ਇੰਨੀ ਪੰਜਾਬੀ ਨਹੀਂ ਬੋਲੇ ਸੀਗੀ ਔਰ ਹੁਣ ਵੀ ਸ਼ਾਇਦ ਮੇਰੀ ਇੰਨੀ ਅੱਛੀ ਹੈ ਨਹੀਂ, ਬਟ ਉੱਥੇ ਉਹ ਕਲਚਰ ਨੂੰ ਫੀਲ ਕਰਕੇ, ਉਹ ਮਾਹੌਲ ਨੂੰ ਫੀਲ ਕਰਕੇ ਨਾ ਮੈਨੂੰ ਬਹੁਤ ਆਪਣਾਪਨ ਲੱਗ ਗਿਆ।
ਲੋਕਾਂ ਦੀ ਤਾਂ ਗੱਲ ਕਹਿ ਰਹੇ ਕਿ ਅਮ, ਜਿਵੇਂ ਕੋਈ ਫਿਲਮ ਦੇਖਦਾ ਉਸ ਦੇ ਉੱਪਰ ਕੀ ਅਸਰ ਪੈਂਦਾ ਹੈਗਾ, ਤੁਹਾਡੇ ਨਾਲ ਇਹ ਫਿਲਮ ਤੁਹਾਡੇ ਤੇ ਕੀ ਮਤਲਬ ਤੁਹਾਡੇ ਤੇ ਕੀ ਛਾਪ ਛੱਡੀ ਇਸ ਫਿਲਮ ਨੇ?
ਇਹ ਫਿਲਮ ਨੇ ਮੇਰੇ ਅੰਦਰ ਛਾਪ ਛੱਡੀ ਇੱਕ ਪੰਜਾਬੀ ਕੁੜੀ ਦੀ, ਜਿਹੜੀ ਡੈਫੀਨਿਟਲੀ ਮੈਂ ਪੰਜਾਬੀ ਕੁੜੀ ਹਾਂ, ਬਟ ਇੰਨੀ ਕਲੋਜ਼ ਨਹੀਂ ਸੀਗੀ ਜਿੰਨਾ ਸਰ ਨੇ ਮੈਨੂੰ ਉਹ ਕਲੋਜ਼ ਕਰਤਾ ਉਹਦੇ 'ਚ, ਤੇ ਅ, ਉਹ ਛਾਪ ਮੇਰੇ ਅੰਦਰ ਆ ਗਈ ਕਿ ਮੈਂ ਇੱਕ ਪੂਰੀ ਨਾ ਉਹ ਫੀਲ ਕਰ ਰਹੀ ਹਾਂ ਕਿ ਮੈਂ ਇੱਕ ਪੰਜਾਬੀ ਕੁੜੀ ਹਾਂ।
ਪੰਜਾਬ ਦੇ ਮੁੰਡੇ ਕੁੜੀਆਂ ਨੂੰ ਕੁਝ ਕਹਿਣਾ ਚਾਹੋਗੇ, ਯੂਥ ਨੂੰ ਫਿਲਮ ਦੇ ਬਾਰੇ?
ਯੂਥ ਨੂੰ ਮੈਂ ਇਹ ਕਹਾਂਗੀ ਕਿ ਪਲੀਜ਼ ਤੁਸੀਂ ਜਾਓ, ਦੇਖੋ ਤੇ ਇੰਜੋਏ ਕਰੋ, ਪਰ ਲੇਕਿਨ ਜਿਹੜਾ ਇਹ ਥੀਏਟਰ 'ਚ ਮੈਂ ਦੇਖ ਰਹੀ ਹਾਂ ਬੜਾ ਹੀ ਹੰਗਾਮਾ ਜਿਹਾ ਮਚਾ ਰਹੇ ਨੇ, ਉਹ ਨਾ ਕਰੋ। ਪਿਆਰ ਨਾਲ ਦੇਖੋ, ਫੈਮਿਲੀ ਨਾਲ ਦੇਖੋ, ਬਸ ਇਹ ਕਹਾਂਗੀ। ਬਾਕੀ ਯੂਥ ਨੂੰ ਤਾਂ ਅੱਛਾ ਇੱਕ ਅ, ਮਿਲਿਆ ਹੋਏਗਾ ਕੁਝ ਸਾਡੀ ਮੂਵੀ ਚੋਂ ਸਿੱਖਣ ਨੂੰ ਕਿ ਇੱਕ ਦੋਸਤੀ ਤੇ ਇੱਕ ਪਿਆਰ ਕਿੱਦਾਂ ਦਾ ਹੁੰਦਾ ਹੈ।
ਕਮੈਂਟ ਕਿਸ ਤਰ੍ਹਾਂ ਦੇ ਮਿਲ ਰਹੇ ਨੇ ਲੋਕਾਂ ਦੇ, ਜਿਵੇਂ ਗੱਲ ਕਰੀਏ, ਕਿਉਂਕਿ ਅ, ਪਹਿਲੀ ਵਾਰ ਤੁਸੀਂ ਮਤਲਬ ਇਸ ਤਰ੍ਹਾਂ ਦਾ ਰੋਲ ਜਿਹੜਾ ਤੁਸੀਂ ਅਦਾ ਕੀਤਾ ਜੀ?
ਆ ਬਹੁਤ ਅੱਛੇ ਕਮੈਂਟਸ ਮਿਲ ਰਹੇ ਨੇ ਸਾਰਿਆਂ ਨੂੰ, ਮੇਰਾ ਲੁੱਕ ਤੇ ਮੇਰੀ ਐਕਟਿੰਗ, ਐਵਰੀਥਿੰਗ is good ਤੇ ਅੱਛਾ ਰਿਸਪੌਂਸ ਹੈ।
Thank you so much.
Thank you.